ਸੀ ਚਾਚਾ ਫੱਗੂ, ਤੇ ਚਾਚੇ ਫੱਗੂ ਨੂੰ ਕਿਸੇ ਦੇ ਘਰ ਗਿਆ ਦਸਵੰਧ ਲੈਣ ਵਾਸਤੇ, ਤਾਂ ਉਸ ਨੂੰ ਘਰ ਦਾ ਝਗੜਾ ਹੋਣ ਕਰਕੇ ਗੁੱਸੇ ਦੇ ਅੰਦਰ ਉਸ ਘਰ ਵਾਲੀ ਨੇ, ਭੈਣ ਨੇ ਆਪਣੇ ਘਰ ਦੀ ਲੜਾਈ ਦੇ ਵਿੱਚ ਗੁੱਸੇ ਹੋਈ ਨੇ ਕਹਿਣ ਲੱਗੇ, ਜਦੋਂ ਦਸਵੰਧ ਮੰਗਿਆ, ਕਹਿਣ ਲੱਗਾ ਭੈਣ ਮੇਰੀ ਮੈਂ ਦਸਵੰਧ ਲੈਣ ਵਾਸਤੇ ਆਇਆ, ਮੈਨੂੰ ਦਸਵੰਧ ਦਿਓ ਦਾਣੇ। ਤਾਂ ਉਹਨੇ ਜੋ ਇਕੱਠਾ ਕੀਤਾ ਸੀ ਕੂੜਾ, ਕਹਿਣ ਲੱਗੇ ਉਹ ਕੂੜਾ ਚੱਕ ਕੇ ਭਰਿਆ, ਇੱਕ ਪਾਸੇ ਮਾਂਜਾ ਲਾਇਆ, ਇੱਕ ਪਾਸੇ ਹੱਥ, ਕਹਿੰਦੀ ਆਹ ਲੈ ਫੜ, ਤੂੰ ਨਹੀਂ ਮੰਗਣੋਂ ਹਟਦਾ, ਤੇਰਾ ਤਾਂ ਇਹੀ ਕੰਮ ਰਹਿੰਦਾ, ਲੈ ਚੱਕ। ਤਾਂ ਉਸ ਵੇਲੇ ਜਿਹੜਾ ਉਹਦੇ ਕੋਲੇ ਚਾਦਰ ਹੈਗੀ ਸੀ, ਜਿਹੜੀ ਉਹ ਚਾਦਰ ਉਹਨੇ ਅੱਗੇ ਕਰ ਦਿੱਤੀ, ਤੇ ਅੱਗੇ ਚਾਦਰ ਕਰਕੇ ਉਸ ਚਾਦਰ ਦੇ ਵਿੱਚ ਚਾਚੇ ਫੱਗੂ ਨੇ ਉਸ ਤੋਂ ਕੂੜਾ ਹੀ ਪਵਾ ਲਿਆ। ਗੱਲ ਹੈਗੀ ਸਿੱਖੀ ਦੀ, ਗੱਲ ਹੈਗੀ ਪ੍ਰੇਮ ਦੀ, ਗੱਲ ਹੈਗੀ ਸਰਧਾ ਦੀ, ਗੱਲ ਹੈਗੀ ਹੈ ਵਿਸ਼ਵਾਸ ਦੀ। ਤੇ ਮੈਂ ਕਈ ਵਾਰ ਬੇਨਤੀ ਕੀਤੀ ਹੈ ਵੀ ਜਿਹੜਾ ਬੰਦਾ ਹੈਗਾ ਚੋਰ, ਉਹਨੂੰ ਹਮੇਸ਼ਾ ਵਾਸਤੇ ਹਰ ਇੱਕ ਬੰਦਾ ਉਹਨੂੰ ਚੋਰ ਨਜ਼ਰ ਪੈਣਾ ਕਰਦਾ, ਜਿਹੜਾ ਹੈਗਾ ਸਾਧ ਤੇ ਉਹਨੂੰ ਉਸ ਬੰਦਾ ਸਾਧ ਹੀ ਨਜ਼ਰ ਪੈਣਾ ਕਰਦਾ ਹੈ। ਕਹਿਣ ਲੱਗੇ ਜਿਹੋ ਜੀ ਸਾਡੇ ਅੰਦਰ ਦੀ ਵਿਰਤੀ ਹੈ ਤੇ ਉਸੇ ਤਰ੍ਹਾਂ ਸਾਨੂੰ ਜਿਹੜਾ ਸਾਹਮਣੇ ਬੰਦਾ ਬੈਠਾ ਜਾਂ ਕੋਈ ਗੱਲਾਂ ਪਿਆ ਕਰਦਾ, ਉਹ ਸਾਨੂੰ ਉਸੇ ਨਜ਼ਰੀਏ ਦੇ ਨਾਲ ਅਸੀਂ ਵੇਖਣਾ ਕਰਦੇ ਹਾਂ। ਪਰ ਜਿਸ ਵੇਲੇ ਚਾਚਾ ਫੱਗੂ ਸੀਗਾ, ਕਹਿਣ ਲੱਗੇ ਉਹਦੇ ਅੰਦਰ ਦਾ ਜਿਹੜਾ ਹਿਰਦਾ ਸੀ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨੂੰ ਅਪਣਾ ਕੇ ਤੇ ਇੰਨਾ ਕੁ ਜੁੜਿਆ ਹੋਇਆ ਸੀ ਤੇ ਕੋਈ ਵੀ ਕਹਿਣ ਲੱਗੇ ਫਰਕ ਨਹੀਂ ਸੀ ਆਇਆ। ਤੇ ਪਰ ਜਦੋਂ ਪਾ ਦਿੱਤਾ ਕੂੜਾ, ਚਾਦਰ ਅੱਗੇ ਕਰ ਦਿੱਤੀ, ਪਵਾਈ ਤੇ ਬੰਨਿਆ, ਉਵੇਂ ਜਿਵੇਂ ਧਰਿਆ ਮੋਢੇ ਤੇ ਆਪਣੇ ਘਰ ਆ ਗਿਆ। ਤੇ ਪਰ ਉਸ ਵੇਲੇ ਕੂੜਾ ਪਾਉਣ ਵਾਲੀ ਭੈਣ ਨੂੰ ਇਹ ਨਹੀਂ ਕਿਹਾ, ਭੈਣੇ ਤੂੰ ਇਹ ਕੀ ਕਰਦੀ ਐ, ਲੜੀ ਤੂੰ ਆਪਣੇ ਘਰ ਵਾਲੇ ਨਾਲ ਐ, ਤੇ ਗੱਲ ਇਹ ਹੈ ਤੂੰ ਮੈਨੂੰ ਕੂੜਾ ਪਾਉਂਦੀ ਪਈ ਐ, ਮੈਂ ਕੂੜਾ ਲੈਣ ਵਾਸਤੇ ਨਹੀਂ ਤੇ ਮੈਂ ਤਾਂ ਦਾਣੇ ਲੈਣ ਵਾਸਤੇ ਆਇਆ। ਪਰ ਨਹੀਂ, ਕੋਈ ਸ਼ਬਦ ਨਹੀਂ ਕਿਹਾ, ਕੋਈ ਕਿਸੇ ਕੋਲੇ ਦੱਸਿਆ ਨਹੀਂ। ਅੱਜ ਕੋਈ ਮਾੜੀ ਜੀ ਕੋਈ ਗੱਲ ਹੋ ਜਾਵੇ ਬੰਦੇ ਤੋਂ, ਕਹਿਣ ਲੱਗੇ ਅਸੀਂ ਜਿੰਨਾ ਚਿਰ 20-30 ਘਰਾਂ ਦੇ ਵਿੱਚ ਦੱਸ ਕੇ ਨਹੀਂ ਆਉਣਾ ਕਰਦੇ, ਸਾਨੂੰ ਓਨਾ ਚਿਰ ਸਬਰ ਨਹੀਂ ਆਉਣਾ ਕਰਦਾ। ਪਰ ਕਿਸੇ ਨੂੰ ਦੱਸਿਆ ਨਹੀਂ, ਨਾ ਆਪਣੇ ਘਰ ਦੇ ਵਿੱਚ ਆ ਕੇ ਦੱਸਿਆ ਤੇ ਨਾ ਕਿਸੇ ਨੂੰ ਹੋਰ ਦੱਸਿਆ ਵੀ ਮੈਨੂੰ ਦਸਵੰਧ ਆਹ ਦੇਣਾ ਕਰ ਦਿੱਤਾ। ਤੇ ਆਪਣੇ ਘਰ ਦੇ ਵਿੱਚ ਆਇਆ ਤੇ ਇੱਕ ਪਾਸੇ ਉਸ ਨੂੰ ਢੇਰੀ ਲਾ ਦਿੱਤੀ, ਤੇ ਜਿਹੜੀ ਢੇਰੀ ਲਾਈ ਤੇ ਉਹਦੇ ਵਿੱਚ ਹੈਗੀਆਂ ਸੀ ਹਿੜਕਾਂ ਬੇਰ ਦੀਆਂ, ਤੇ ਉਹਦੇ ਵਿੱਚੋਂ ਇੱਕ ਬੇਰੀ ਹਰੀ ਹੋਣਾ ਕਰ ਗਈ ਆ। ਗੱਲ ਹੈਗੀ ਹੈ ਪ੍ਰੇਮ ਦੀ, ਗੱਲ ਹੈਗੀ ਕਹਿਣ ਲੱਗੇ ਇੱਕ ਵਿਸ਼ਵਾਸ ਦੀ, ਗੱਲ ਹੈਗੀ ਸਿੱਖੀ ਧਾਰਨ ਦੀ। ਅੱਜ ਇੱਕ ਪਾਸੇ ਮੂਲੇ ਦੀ ਗੱਲ ਚੱਲਦੀ ਹੈ ਤੇ ਦੂਜੇ ਪਾਸੇ ਉਦਾਹਰਨਾਂ ਮੈਂ ਲਈ ਹੈਗੀ ਚਾਚੇ ਫੱਗੂ ਦੀ। ਪਰ ਉਸ ਵੇਲੇ ਕਹਿਣ ਤੋਂ ਮੁਰਾਦ ਜਿਸ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਆ ਜਾਂਦੇ ਕੁਝ ਸਮੇਂ ਬਾਅਦ, ਤਾਂ ਅੱਜ ਬੇਰੀ ਹਰੀ ਹੋ ਜਾਂਦੀ ਹੈ। ਹਰੀ ਹੋਣ ਤੋਂ ਬਾਅਦ ਬੇਰੀ ਨੂੰ ਬੇਰ ਵੀ ਲੱਗਣਾ ਕਰ ਜਾਂਦੇ ਆ। ਕੱਲੇ ਬੇਰ ਲੱਗੇ ਨਹੀਂ, ਕਹਿਣ ਲੱਗੇ ਬੇਰ ਤੋੜ ਕੇ ਚਾਚੇ ਫੱਗੂ ਨੇ ਆਪ ਤੇ ਆਪਣੇ ਪਰਿਵਾਰ ਆਪਣੇ ਬੱਚਿਆਂ ਨੂੰ ਖਵਾ ਵੀ ਦਿੱਤੇ ਆ।
ਤੇ ਪਰ ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਘਰ ਆਏ ਤਾਂ ਉਸ ਵੇਲੇ ਸਾਰੇ ਦਾ ਸਾਰਾ ਸਮਾਨ ਸੀ ਜਿਹੜਾ, ਕਹਿਣ ਲੱਗੇ ਸਮਾਉਣਾ ਕਰ ਦਿੱਤਾ, ਸੇਵਾਦਾਰ ਨੂੰ ਚੁਕਾ ਦਿੱਤਾ। ਕਹਿੰਦੇ ਆਹ ਪਏ ਆ ਦਾਣੇ, ਇਹ ਗੱਡਿਆਂ 'ਚ ਲੱਦ ਲਓ, ਤੇ ਆਹ ਪਏ ਨੇ ਬਸਤਰ, ਇਹ ਆਪਣੇ ਸਾਹਮਣਾ ਕਰ ਲਵੋ, ਤੇ ਆਹ ਪਈ ਹੈ ਮਾਇਆ, ਤੇ ਇਹ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸੌਂਪਣਾ ਕਰ ਦਿਓ। ਕਹਿੰਦੇ ਆਹ ਲਓ ਸਾਰਾ ਕੁਛ। ਤਿੰਨੇ ਦੀਆਂ ਤਿੰਨੇ ਚੀਜ਼ਾਂ ਚਾਚੇ ਫੱਗੂ ਨੇ ਸਮਾਉਣਾ ਕਰ ਦਿੱਤੀਆਂ, ਦਾਣੇ ਸਮਾ ਦਿੱਤੇ, ਵਸਤਰ ਸਮਾ ਦਿੱਤੇ, ਮਾਇਆ ਸਮਾਉਣਾ ਕਰ ਦਿੱਤੀ ਹੈ। ਤੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਮੈਂ ਸਾਰਾ ਕੁਛ ਆਪ ਜੀ ਦਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਮਾਨ ਮੈਂ ਸਾਰਾ ਦੇਣਾ ਕਰ ਦਿੱਤਾ। ਤਾਂ ਪਰ ਉਸ ਵੇਲੇ ਇਕੱਠ ਸੀ ਘਰ ਦੇ ਵਿੱਚ, ਗੁਰੂ ਤੇਗ ਬਹਾਦਰ ਪਾਤਸ਼ਾਹ ਆਏ ਹੈ ਤਾਂ ਉਸ ਵੇਲੇ ਦੇਖਣ ਵਾਲੇ ਲੋਕ ਦੇਖਦੇ ਆ, ਕਹਿੰਦੇ ਅੱਜ ਪਤਾ ਲੱਗੂ ਚਾਚੇ ਫੱਗੂ ਦਾ ਹਿਸਾਬ ਹੋਊਗਾ, ਗੁਰੂ ਤੇਗ ਬਹਾਦਰ ਪਾਤਸ਼ਾਹ ਕਰਨਗੇ ਤੇ ਅੱਜ ਪਕੜਿਆ ਜਾਵੇਗਾ। ਤਾਂ ਉਹਨਾਂ ਨੂੰ ਦੇਖਦਿਆਂ ਹੋਇਆਂ ਸਾਹਮਣੇ ਲੋਕ ਬੈਠੇ ਨੇ ਜਿਹੜੇ, ਮੇਰੇ ਚ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਚਾਚਾ ਫੱਗੂ ਇਉਂ ਨਾ ਕਰ, ਕਹਿੰਦੇ ਸਾਰੇ ਦੇਣਾ ਕਰ। ਜਦੋਂ ਇਹ ਕਿਹਾ ਨਾ ਵੀ ਸਾਰਾ ਕੁਝ ਦੇਣਾ ਕਰ, ਸੁਣਨ ਵਾਲੇ ਦੇਖਣ ਵਾਲਿਆਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਸੋਚ ਲਿਆ ਮਨ ਦੇ ਵਿੱਚ ਵੀ ਵਾਕਈ ਗੱਲ ਹੈਗੀ ਹੈ, ਹਜੇ ਹਿਸਾਬ ਦੇ ਵਿੱਚ ਕੋਈ ਕਾਲਾ ਮਾਲਾ ਹੈਗਾ। ਤੇ ਉਹ ਕਹਿਣ ਲੱਗਿਆ ਨਹੀਂ ਮਹਾਰਾਜ, ਦੇਖੋ ਕੋਈ ਭੁੱਲ ਹੋ ਗਈ ਹੋਵੇ, ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ। ਮਹਾਰਾਜ ਮੈਂ ਕੋਈ ਭੁੱਲ ਗਿਆ ਹੋਵਾਂ ਕਿਤੇ, ਵੈਸੇ ਤਾਂ ਮੈਂ ਜਿਹੜੀ ਮਾਇਆ ਲੈ ਕੇ ਆਉਣਾ ਮੈਂ ਉਹ ਇਸੇ ਤਰ੍ਹਾਂ ਰੱਖਣਾ ਕਰ ਦਿੰਦਾ, ਜਿਹੜੇ ਮੈਂ ਦਾਣੇ ਲੈ ਕੇ ਆਉਣਾ ਉਹ ਮੈਂ ਇੱਥੇ ਰੱਖਣਾ ਕਰ ਦਿੰਦਾ, ਜਿਹੜੇ ਮੈਂ ਬਸਤਰ ਲੈ ਕੇ ਆਉਣਾ ਉਹ ਇੱਥੇ ਰੱਖਣਾ ਕਰ ਦਿੰਦਾ, ਤੇ ਉਸੇ ਤਰ੍ਹਾਂ ਮੈਂ ਚੁਕਾ ਦਿੱਤੇ। ਕਹਿੰਦੇ ਨਹੀਂ, ਇਹ ਨਹੀਂ ਗੱਲ ਚੱਲਣੀ। ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਖੁਸ਼ ਹੋ ਕੇ ਕਹਿਣ ਲੱਗੇ, ਲੋਕ ਤਾਂ ਉਹਨੂੰ ਚਾਚਾ ਫੱਗੂ ਕਹਿੰਦੇ ਸੀ, ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਪਿਆਰ ਦੇ ਅੰਦਰ ਕਹਿਣ ਦੇ ਚਾਚਾ ਫੱਗੂ। ਕਹਿਣ ਲੱਗੇ ਚਾਚਾ ਫੱਗੂ ਐਂ ਨਾ ਕਰ, ਦੇਖ ਸਾਰਾ ਦੇਣਾ ਪਊ ਤੈਨੂੰ, ਐਂ ਨਾ ਕਰ। ਜਦੋਂ ਹੱਥ ਜੋੜ ਕੇ ਖੜ ਗਿਆ ਦੂਜੀ ਵਾਰ ਮੇਰੇ ਪਾਤਸ਼ਾਹ ਨੇ ਕਿਹਾ, ਕਹਿਣ ਲੱਗਾ ਨਹੀਂ ਮਹਾਰਾਜ, ਜੇ ਕੋਈ ਮੈਥੋਂ ਭੁੱਲ ਹੋ ਗਈ, ਗਲਤੀ ਹੋ ਗਈ, ਤੁਸੀਂ ਮੈਨੂੰ ਦੱਸ ਦਿਓ, ਬਖਸ਼ ਦਿਓ, ਮੈਨੂੰ ਦੱਸਣਾ ਕਰ ਦਿਓ। ਮੇਰੇ ਸਤਿਗੁਰੂ ਪਾਤਸ਼ਾਹ ਨੇ ਇਸ਼ਾਰਾ ਕਰ ਦਿੱਤਾ। ਕਿਹੜਾ ਇਸ਼ਾਰਾ ਕੀਤਾ? ਇਸ਼ਾਰਾ ਉਸ ਬੇਰੀ ਦਾ ਕਰ ਦਿੱਤਾ। ਕਹਿੰਦੇ ਚਾਚਾ ਫੱਗੂ ਤੇ ਮੌ ਨਾਲ ਸਵਾਦ ਲੈ ਲੈ ਕੇ ਤੂੰ ਖਾਂਦਾ ਪਿਆ ਤੇ ਨਾਲੇ ਬੱਚਿਆਂ ਨੂੰ ਖਵਾਉਂਦਾ ਪਿਆ, ਤੇ ਫਿਰ ਹੁਣ ਗੁਰੂ ਲਈ ਹੈ ਨਹੀਂ ਹੈ, ਤੇ ਗੁਰੂ ਲਈ ਮੁੱਕਰਨਾ ਕਰਦਾ ਹੈ। ਕਹਿਣ ਲੱਗੇ ਇੰਨਾ ਕੁ ਕਹਿਣ ਦੀ ਦੇਰ ਤੀ ਚਾਚੇ ਫੱਗੂ ਨੂੰ ਪਤਾ ਲੱਗ ਗਿਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਅੰਤਰਜਾਮੀ ਨੇ ਜਿਹੜੀ ਬੇਰੀ ਹੈ ਨਾ, ਇਹ ਬੇਰੀ ਦੇ ਬਾਬਤ ਇਸ਼ਾਰਾ ਕਰ ਗਏ। ਉਸੇ ਵਕਤ ਹੱਥ ਜੋੜ ਕੇ ਕਹਿੰਦਾ ਮਹਾਰਾਜ ਹੁਣੀ ਲਓ। ਕਹਿੰਦਾ ਹੁਣੀ ਮਹਾਰਾਜ ਲਓ, ਕੋਈ ਗੱਲ ਨਹੀਂ, ਮੈਥੋਂ ਭੁੱਲ ਹੋ ਗਈ ਕਹਿੰਦਾ। ਤਾਂ ਉਸੇ ਵਕਤ ਗਿਆ, ਕਹਿਣ ਲੱਗੇ ਬੇਰੀ ਨੂੰ ਹਲੂਣਾ ਦਿੱਤਾ, ਬੇਰ ਟਿਕੇ ਤੇ ਚੁੱਕ ਕੇ ਬੇਰ ਧੋ ਕੇ ਕਹਿਣ ਲੱਗੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੱਗੇ ਲਿਆ ਕੇ ਰੱਖਣਾ ਕਰ ਦਿੱਤੇ। ਕਹਿੰਦਾ ਲਓ ਮਹਾਰਾਜ, ਮੈਥੋਂ ਭੁੱਲ ਹੋ ਗਈ ਸੀ।
ਪਰ ਹੁਣ ਗੱਲ ਇਹ ਹੈਗੀ ਹੈ, ਜਿਹੜੀ ਗੱਲ ਅੱਜ ਚੱਲਦੀ ਪਈ ਹੈ ਮੂਲੇ ਦੀ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ ਭਾਈ ਮੂਲਿਆ ਤੈਂ ਮੇਰਾ ਪਰਦਾ ਰੱਖਿਆ ਤੇ ਤੇਰਾ ਕਰਤਾਰ ਪਰਦਾ ਰੱਖਣਾ ਕਰੇਗਾ। ਗੱਲ ਪਰਦੇ ਦੀ ਹੈ। ਪਰ ਉਸ ਵੇਲੇ ਮੇਰੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਬੇਰ ਛਕੇ ਨਹੀਂ, ਕਹਿਣ ਲੱਗੇ ਫਿਰ ਇਉਂ ਦੱਸ ਤੇ ਇਹ ਬੇਰ ਆਏ ਕਿਵੇਂ, ਇਹ ਬੇਰ ਜਿਹੜੇ ਇਹ ਬੇਰੀ ਕਿੱਥੋਂ ਆਈ ਹੈ, ਇਉਂ ਦੱਸ। ਚਾਚਾ ਫੱਗੂ ਕਹਿਣ ਲੱਗਾ ਮਹਾਰਾਜ ਤੇਰੀਆਂ ਤੂੰ ਜਾਣੇ, ਬਸ ਇਹ ਸਾਰਾ ਕੁਝ ਤੈਨੂੰ ਪਤਾ ਹੀ ਹੈ। ਕਹਿਣ ਲੱਗਾ ਬੇਰੀ ਜਿਵੇਂ ਆਈ ਹੈ, ਜਿਵੇਂ ਬੇਰ ਆ ਗਏ, ਬਸ ਤੁਸੀਂ ਛਕਣਾ ਕਰ ਲਓ। ਕਹਿੰਦੇ ਇਉਂ ਥੋੜ੍ਹੀ ਹੈ ਕਿਤੇ, ਇਦਾਂ ਗੱਲ ਨਹੀਂ ਹੈਗੀ। ਬੇਰ ਅਸੀਂ ਛਕਣੇ ਕਰਾਂਗੇ, ਬੇਰ ਅਸੀਂ ਲਏ ਆ, ਸਾਡੇ ਬੇਰ ਹੈ, ਅਸੀਂ ਲਏ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਪਰ ਹੁਣ ਇਉਂ ਦੱਸ ਵੀ ਇਹ ਬੇਰੀ ਨੂੰ ਬੇਰ ਲੱਗੇ ਕਿਵੇਂ ਆ? ਚਾਚਾ ਫੱਗੂ ਪਤਾ ਕੀ ਕਹਿੰਦਾ? ਕਹਿੰਦਾ ਮਹਾਰਾਜ ਬਸ ਤੁਹਾਨੂੰ ਪਤਾ ਹੀ ਹੈ, ਕਹਿੰਦੇ ਤੁਸੀਂ ਜਾਣੀ ਜਾਣੋ, ਬਸ ਇਹ ਬੇਰੀ ਆ ਗਈ, ਬੇਰ ਲੱਗ ਗਏ ਤੇ ਮੈਂ ਵੀ ਖਾ ਲਏ, ਤੁਸੀਂ ਖਾ ਲਏ। ਕਹਿਣ ਲੱਗੇ ਨਹੀਂ ਇਦਾਂ ਥੋੜੀ ਗੱਲ। ਕਹਿੰਦੇ ਦੱਸ ਦੇ ਸੰਗਤ ਦੇ ਵਿੱਚ ਇਹ ਬੇਰੀ ਕਿਵੇਂ ਆਈ। ਪਰ ਗੱਲ ਪਰਦੇ ਦੀ ਮੈਂ ਗੱਲ ਕਰ ਰਿਹਾ ਵੀ ਕਿੱਡਾ ਕੁ ਉਹ ਸਿੱਧਕੀ ਸਿੱਖ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਚਾਚਾ ਫੱਗੂ ਹੈ। ਤਾਂ ਉਸ ਵੇਲੇ ਹੱਥ ਜੋੜ ਕੇ ਪਤਾ ਕੀ ਕਹਿੰਦਾ? ਹੱਥ ਜੋੜ ਕੇ ਕਹਿੰਦਾ ਸਤਿਗੁਰੂ ਪਾਤਸ਼ਾਹ ਜੀ ਇੱਕ ਦਿਨ ਮੈਥੋਂ ਗਲਤੀ ਹੋ ਗਈ। ਕਹਿੰਦਾ ਮੈਂ ਕਿਸੇ ਦੇ ਘਰ ਸਨੇਹੀ ਚੱਲਿਆ ਗਿਆ, ਉਹ ਕੰਮ ਕਰਦੇ ਪਏ ਸੀ ਤੇ ਕੰਮ ਕਰਦਿਆਂ ਕਰਦਿਆਂ ਕੋਈ ਉਹਨਾਂ ਦਾ ਝਗੜਾ ਸੀ, ਮੈਂ ਉਹਨਾਂ ਦੇ ਘਰ ਜਾ ਕੇ ਨਾ ਗਲਤੀ ਨਾਲ, ਸ਼ਬਦ ਵੇਖੋ ਕਹਿਣ ਲੱਗੇ ਕਮਾਲ ਦੀ ਗੱਲ ਹੋ ਗਈ, ਕਿੰਨੀ ਕੁ ਨਿਮਰਤਾ ਹੋਵੇਗੀ। ਕਹਿਣ ਲੱਗਾ ਮਹਾਰਾਜ ਮੈਥੋਂ ਗਲਤੀ ਹੋ ਗਈ, ਮੈਂ ਉਹਨਾਂ ਤੋਂ ਦਸਵੰਧ ਮੰਗ ਲਿਆ। ਕਹਿਣ ਲੱਗੇ ਕੌਣ? ਕਹਿਣ ਲੱਗੇ ਮਹਾਰਾਜ ਆਪਣੇ ਸਿੱਖ ਤੇ। ਨਾਂ ਨਹੀਂ ਲਿਆ, ਖਿਮਾ ਕਰਨੀ, ਨਾਂ ਨਹੀਂ ਲਿਆ। ਇਹ ਨਹੀਂ ਕਿਹਾ ਵੀ ਉਹਨਾਂ ਦੀ ਗਲਤੀ, ਕਹਿਣ ਲੱਗਾ ਮੇਰੀ ਗਲਤੀ। ਕਮਾਲ ਦੀ ਹੋ ਗਈ, ਕਿੱਡਾ ਕੁ ਵੱਡਾ ਭਰੋਸਾ ਹੋਵੇਗਾ। ਕਹਿਣ ਲੱਗਾ ਮਹਾਰਾਜ ਮੈਂ ਗਲਤੀ ਨਾਲ ਉਹਨਾਂ ਦੇ ਘਰ ਵਗ ਗਿਆ, ਮੈਂ ਦਸਵੰਧ ਮੰਗ ਲਿਆ ਤੇ ਉਹ ਭੈਣ ਸਾਡੀ ਸੰਭਰੀ ਜਾਂਦੀ ਤੀ, ਉਹਨੇ ਗੁੱਸੇ ਦੇ ਵਿੱਚ ਮੈਨੂੰ ਇਹ ਪਾ ਦਿੱਤਾ, ਮੈਂ ਪਵਾ ਲਿਆ ਤੇ ਪਵਾ ਕੇ ਲਿਆ ਕੇ ਮੈਂ ਇੱਕ ਪਾਸੇ ਪਾ ਦਿੱਤਾ ਵੀ ਕੋਈ ਗੱਲ ਨਹੀਂ, ਪ੍ਰਵਾਨ ਹੈ ਜਿਹੜਾ ਕੁਛ ਹੈਗਾ, ਕੂੜਾ ਪਾਤਾ ਤੈਂ। ਉਹਦੇ ਵਿੱਚੋਂ ਬੇਰੀ ਹਰੀ ਹੋ ਗਈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਿਹੜਾ ਪਰਿਵਾਰ ਸੀ ਆਪਣਾ ਸਿੱਖਾਂ ਚੋਂ? ਕਹਿਣ ਲੱਗਾ ਮਹਾਰਾਜ ਆਪਣਾ ਹੀ ਸੀ, ਸਿੱਖਾਂ ਦਾ ਪਰਿਵਾਰ ਹੀ ਸੀ ਆਪਣਾ, ਦਸਵੰਧ ਦਿੰਦੇ ਆ ਉਹ, ਬੜੇ ਪਿਆਰੇ ਨੇ, ਬੜੇ ਪਿਆਰ ਵਾਲੇ ਨੇ। ਕਮਾਲ ਦੀ ਗੱਲ ਹੋ ਗਈ। ਪਾਇਆ ਕੂੜਾ, ਗੁੱਸੇ ਦੇ ਵਿੱਚ ਮੰਦੇ ਸ਼ਬਦ ਵੀ ਬੋਲੇ ਇੱਕ ਦੋ, ਤੇ ਪਰ ਹਜੇ ਪਤਾ ਕੀ ਕਹਿੰਦਾ? ਕਹਿਣ ਲੱਗਾ ਨਹੀਂ ਮਹਾਰਾਜ ਆਪਣੇ ਸਿੱਖ ਪਿਆਰੇ ਸਿੱਖ ਨੇ ਆਪਣੇ, ਉਹ ਦਸਵੰਧ ਵੀ ਦਿੰਦੇ ਆ। ਤੇ ਇਹ ਨਹੀਂ ਕਿਹਾ ਵੀ ਮੈਨੂੰ ਉਹਨਾਂ ਨੇ ਸ਼ਬਦ ਵੀ ਐਸੇ ਬੋਲੇ, ਮੈਨੂੰ ਕੂੜਾ ਵੀ ਪਾਇਆ, ਨਾਂ ਨਹੀਂ ਲਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੋ ਵਾਰੀ ਕਿਹਾ। ਕਹਿਣ ਲੱਗੇ ਕਿਹੜਾ ਸਿੱਖ, ਕਿਹੜਾ ਪਰਿਵਾਰ ਸੀ ਆਪਣਾ? ਕਹਿਣ ਲੱਗੇ ਮਹਾਰਾਜ ਆਪਣਾ ਹੀ ਸੀ ਬਸ। ਭਾਵ ਮੇਰਾ ਕਹਿਣ ਤੋਂ ਮੁਰਾਦ ਨਾਂ ਨਹੀਂ ਲਿਆ ਤੇ ਉਸੇ ਤਰ੍ਹਾਂ ਪਰਦਾ ਰੱਖ ਦਿੱਤਾ ਤੇ ਸਾਰੇ ਦੇ ਸਾਰੇ ਹੈਰਾਨ ਹੋਣਾ ਕਰਦੇ ਨੇ। ਪਰ ਹੁਣ ਉਹ ਆਪ ਵੀ ਵਿੱਚ ਹੀ ਨੇ। ਉਹਨਾਂ ਨੇ ਆਖਿਆ ਵੀ ਅੱਜ ਹੁਣ ਸਾਡੀ ਬੇਇੱਜ਼ਤੀ ਹੋਣਾ ਕਰੇਗੀ, ਵੀ ਚਾਚਾ ਫੱਗੂ ਅੱਜ ਨਾਂ ਲੈਣਾ ਕਰੇਗਾ ਤੇ ਸਾਰੇ ਪਿੰਡ ਦੇ ਵਿੱਚ ਸਾਡੀ ਬੇਇੱਜ਼ਤੀ ਹੋਊ। ਪਰ ਹਮੇਸ਼ਾ ਵਾਸਤੇ ਪਰਦਾ ਰੱਖ ਦਿੱਤਾ।
ਜਿਹੜਾ ਆਪਾਂ ਹਮੇਸ਼ਾ ਵਾਸਤੇ ਅਰਦਾਸ ਦੇ ਵਿੱਚ ਕਹਿੰਦੇ ਆ, ਦੇਖ ਕੇ ਅਣਡਿੱਠ ਕੀਤਾ, ਦੇਖ ਕੇ ਅਣਡਿੱਠ ਕਰ ਦੇਣਾ, ਕਿਸੇ ਦੇ ਔਗਣ ਦੇ ਉੱਪਰ ਪਰਦਾ ਪਾ ਦੇਣਾ। ਪਰ ਆਪਾਂ ਪਰਦਾ ਥੋੜ੍ਹੀ ਪਾਉਂਦੇ ਆ, ਕਹਿਣ ਲੱਗੇ ਆਪਾਂ ਤਾਂ ਪਰਦਾ ਚੁੱਕਦੇ ਫਿਰਦੇ ਆ। ਆਪਾਂ ਨੂੰ ਤਾਂ ਇੰਨਾ ਕੁ ਮਸਦਾ ਹੁੰਦਾ ਮਾੜਾ ਜਿਹਾ ਕਿਤੇ ਵੀ ਟੇਢਾ ਪੈਰ ਟਿਕਿਆ ਹੈਗਾ ਕਿ ਨਹੀਂ ਟਿਕਿਆ, ਕਿਤੇ ਮਾੜਾ ਜਿਹਾ ਪਰਨੇ ਦਾ ਲੜ ਹੈਗਾ ਦੂਜੇ ਲੋਟ ਹੋਇਆ ਕਿ ਨਹੀਂ ਹੋਇਆ ਹਜੇ ਕਿਤੇ। ਸਾਡਾ ਤਾਂ ਸਿਸਟਮ ਇੱਥੇ ਖੜਾ ਸੀ, ਪਰਦੇ ਚੁੱਕਦੇ ਪਏ ਆ ਤੇ ਗੁਰੂ ਦਾ ਸਿੱਖ ਕਹਿਣ ਲੱਗੇ ਪਰਦੇ ਪਾਉਂਦਾ ਤੇ ਪਰ ਨਾਂ ਨਹੀਂ ਲਿਆ। ਤਾਂ ਉਸੇ ਵੇਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਉੱਠਦੇ ਨੇ ਤੇ ਉੱਠ ਕੇ ਕਹਿਣ ਲੱਗੇ, ਚਾਚੇ ਫੱਗੂ ਨੂੰ ਆਪਣੇ ਛਾਤੀ ਦੇ ਨਾਲ ਲਾ ਲੈਂਦੇ, ਕਹਿੰਦੇ ਲੱਗੇ ਚਾਚਾ ਫੱਗੂ ਤੇ ਬਾਕੀ ਗੁਰੂ ਨਾਨਕ ਪਾਤਸ਼ਾਹ ਦੀ ਤੇਰੇ ਤੇ ਕਿਰਪਾ ਹੈ। ਕਹਿਣ ਤੋਂ ਮੁਰਾਦ ਮਕਸਦ ਅੱਜ ਮੂਲੇ ਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮੂਲਿਆ ਤੈਂ ਸਾਡਾ ਪਰਦਾ ਢੱਕਿਆ ਤੇ ਤੇਰਾ ਕਰਤਾਰ ਪਰਦਾ ਢੱਕੇਗਾ। ਸਾਡਾ ਪਰਦਾ, ਮੇਰਾ ਪਰਦਾ ਕਿਉਂ ਕਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਨੇ? ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੇਰਾ ਪਰਦਾ ਤਾਂ ਕਿਹਾ, ਕਹਿਣ ਲੱਗੇ ਉਹ ਜਿਹੜਾ ਸਿੱਖ ਤੀ ਉਹ ਸਿੱਖੀ ਲਿਬਾਸ ਦੇ ਅੰਦਰ ਤੀ, ਗੁਰੂ ਨਾਨਕ ਪਾਤਸ਼ਾਹ ਦੇ ਲਿਬਾਸ ਦੇ ਅੰਦਰ ਸੀ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਪੜ੍ਹਦਾ ਸੀ ਤੇ ਦੇਖਣ ਦੇ ਵਿੱਚ ਸਿੱਖ ਸੀਗਾ, ਕਹਿਣ ਲੱਗੇ ਪਰਦਾ ਰੱਖਣਾ ਕਰ ਦਿੱਤਾ। ਤੇ ਜਦੋਂ ਐਸੀ ਗੱਲ ਹੋਈ ਤੇ ਪਰਦੇ ਤੇ ਗੱਲ ਆਉਣਾ ਕਰ ਗਈ ਹੈ, ਤਾਂ ਮੇਰੇ ਪਾਤਸ਼ਾਹ ਕਹਿੰਦੇ ਇਉਂ ਕਰ ਤੇ ਆ ਲੈ ਸ਼ਬਦ ਤੇ ਸਦਾ ਵਾਸਤੇ ਇਹਦਾ ਸਿਮਰਨ ਕਰ ਲਿਆ ਕਰ।
ਕਰਹੁ ਸਦਾ ਉਰ ਗਿਆਨ ਹੈ, ਬੰਧਨ ਜਗਤ ਬਿਨਾਸ਼।
ਤੇ ਸਦਾ ਤੂੰ ਆਪਣੇ ਹਿਰਦੇ ਦੇ ਵਿੱਚ ਗਿਆਨ ਧਾਰਨ ਕਰ ਲੈ, ਜਿਹਦੇ ਨਾਲ ਗਿਆਨ ਪ੍ਰਾਪਤ ਹੋ ਜਾਂਦਾ ਹੈ। ਭਾਵ ਜਦੋਂ ਤੂੰ ਬਾਰ-ਬਾਰ ਇਹਨੂੰ ਜਪਣਾ ਕਰੇਂਗਾ, ਬਾਣੀ ਪੜ੍ਹੇਂਗਾ, ਤੇਰੇ ਜੀਵਨ ਦੇ ਵਿੱਚ ਗਿਆਨ ਪ੍ਰਾਪਤ ਹੋ ਜਾਊਗਾ, ਜਿਸ ਦੇ ਨਾਲ ਜਗਤ ਦੇ ਜਿਹੜੇ ਸਾਰੇ ਦੇ ਸਾਰੇ ਬੰਧਨ ਨੇ ਨਾ, ਕਹਿਣ ਲੱਗੇ ਉਹ ਬੰਧਨ ਕੱਟੇ ਜਾਵਣਗੇ।
ਤੇਰੇ ਕਾ ਲਗ ਦਰਸੀ ਤਹਿ ਕਾਲਾ, ਪ੍ਰਭੂ ਕਿਰਪਾ ਤੇ ਪਇਓ ਨਿਹਾਲਾ।
ਤੇ ਮੇਰੇ ਸਤਿਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਐਸੀ ਮਿਹਰ ਹੋਈ, ਇੱਕੋ ਗੱਲ ਕਹੀ, ਕਹਿਣ ਲੱਗੇ ਆਹ ਸ਼ਬਦ ਨਾ ਆਪਣੇ ਹਿਰਦੇ ਨਾਲ ਜਪਿਆ ਕਰ, ਗਿਆਨ ਹੋ ਜੂ। ਮੇਰੇ ਪਾਤਸ਼ਾਹ ਤਾਂ ਕਹਿੰਦੇ ਗਿਆਨ ਹੋ ਜੂ, ਕਹਿੰਦੇ ਉਸੇ ਵਕਤ ਗਿਆਨ ਹੋ ਗਿਆ। ਤਰੰਗ ਕਲੱਗ ਦਰਸੀ ਤਹਿ ਕਾਲਾ, ਕਹਿੰਦੇ ਤਿੰਨਾਂ ਸਮਿਆਂ ਦਾ ਉਸ ਵੇਲੇ ਉਹਨੂੰ ਗਿਆਨ ਹੋਣਾ ਕਰ ਗਿਆ, ਗਿਆਤਾ ਹੋ ਗਿਆ। ਪ੍ਰਭੂ ਕਿਰਪਾ ਤੇ ਭਇਓ ਨਿਹਾਲਾ, ਨਦਰੀ ਨਦਰ ਨਿਹਾਲ ਹੋਣਾ ਕਰ ਗਿਆ। ਗੁਰੂ ਨਾਨਕ ਪਾਤਸ਼ਾਹ ਦੀ ਐਸੀ ਮਹਾਨ ਕਿਰਪਾ ਹੋਣਾ ਕਰ ਗਈ ਹੈ।
ਸਦਨ ਗਇਓ ਹੋਵੈ ਮੋਹ ਬਿਨਾਹੀ, ਹੰਤਾ ਤਜ ਬਰਤਿਓ ਜਗ ਮਾਹੀ।
ਕਹਿੰਦੇ ਫਿਰ ਮੋਹ ਤੋਂ ਰਹਿਤ ਹੋ ਕੇ ਅੱਜ ਗਿਆਨ ਦੀ ਦਾਤ ਲੈ ਕੇ ਆਪਣੇ ਘਰ ਚਲਿਆ ਗਿਆ, ਹਿੰਸਾ ਛੱਡ ਕੇ ਜਗਤ ਦੇ ਵਿੱਚ ਕਹਿਣ ਲੱਗੇ ਇਸੇ ਤਰ੍ਹਾਂ ਵਰਤਾਉਂਦਾ ਪਿਆ ਹੈ।
ਇਕ ਦਿਨ ਸੰਗਤ ਕੇਰ।